ਬਹੁਤ ਬਹੁਤ ਧੰਨਵਾਦ ਜੀ ਜਲਾਲਾਬਾਦੀ ਸਾਹਿਬ। ਸਤਿਕਾਰਤ ਮੰਚ, ਸਤਿਕਾਰਯੋਗ ਸ਼ਖਸੀਅਤਾਂ ਤੇ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਾੜ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਜੀ।
ਉੱਪਰ ਨੂੰ ਕਰਦੇ।
ਇਸ ਖੂਬਸੂਰਤ ਸਮਾਗਮ ਦੀ ਸ਼ੁਰੂਆਤ ਇੱਕ ਅਰਦਾਸ ਤੋਂ ਆਪਾਂ ਕਰਦੇ ਹਾਂ, ਜਿਹੜੀ ਦਾਸ ਦੇ ਦਾਸ ਦੀ ਛਪੀ ਹੋਈ ਕਿਤਾਬ ਮਹਿਕਦੇ ਗੀਤ ਵਿੱਚੋਂ ਲਈ ਗਈ ਹੈ, ਜੋ ਪਹਿਲੇ ਪੇਜ ਤੇ ਦਰਜ ਹੈ। ਹੱਥ ਜੋੜ ਕਰਦਾ ਹਾਂ, ਹੱਥ ਜੋੜ ਮੈਂ ਕਰਦਾ ਹਾਂ ਅਰਦਾਸ ਦਾਤਿਆ, ਉਹ ਕਾਰਜ ਸਗਲੇ ਕਰ ਦੇਵੋ ਜੀ ਰਾਸ ਦਾਤਿਆ, ਰਾਸ ਦਾਤਿਆ। ਤੇਰੇ ਆਸਰੇ ਬਾਬਾ ਜੀ ਮੈਂ ਕਲਮ ਉਠਾ ਲਈ ਐ, ਬੰਦਨਾ ਕਰ ਜੀ ਸਰਸਵਤੀ ਮਾਂ ਮਨੋਂ ਧਿਆ ਲਈ ਐ। ਵਿਦਿਆ ਦਾ ਦੇ ਦਾਨ, ਵਿਦਿਆ ਦਾ ਦੇ ਦਾਨ ਪੁਗਾ ਦੇ ਆਸ ਦਾਤਿਆ, ਹੱਥ ਜੋੜ ਮੈਂ ਕਰਦਾ ਹਾਂ ਅਰਦਾਸ ਦਾਤਿਆ, ਅਰਦਾਸ ਦਾਤਿਆ। ਸੁੱਚੇ ਮੋਤੀਆਂ ਦੇ ਅੱਖਰਾਂ ਦੀ ਕਰ ਦਿਓ ਵਰਖਾ ਜੀ, ਗੀਤ ਕਾਵਿ ਦੇ ਕੱਤੇ ਗਲੋਟੇ ਮੇਰਾ ਚਰਖਾ ਜੀ। ਹਰਫਾਂ ਦੇ ਵਿੱਚ ਘੋਲ ਦੇਵੀਂ, ਹਰਫਾਂ ਦੇ ਵਿੱਚ ਘੋਲ ਦੇਵੀਂ ਮਿਠਾਸ ਦਾਤਿਆ, ਹੱਥ ਜੋੜ ਮੈਂ ਕਰਦਾ ਹਾਂ ਅਰਦਾਸ ਦਾਤਿਆ, ਅਰਦਾਸ ਦਾਤਿਆ। ਰਸ ਪਿੰਗਲ ਦੇ ਸਾਰੇ ਹੀ ਗੀਤਾਂ ਵਿੱਚ ਭਰ ਦੇ ਤੂੰ, ਹੋ ਰਸ ਪਿੰਗਲ ਦੇ ਸਾਰੇ ਹੀ ਗੀਤਾਂ ਵਿੱਚ ਭਰ ਦੇ ਤੂੰ, ਕਲਮ ਚੋਂ ਨਿਕਲੇ ਸ਼ਬਦਾਂ ਨੂੰ ਸੁਰਤਾਲ ਚ ਕਰ ਦੇ ਤੂੰ। ਲੱਗੇ ਉਡਾਰੀ ਧਰਤੀ ਤੋਂ, ਲੱਗੇ ਉਡਾਰੀ ਧਰਤੀ ਤੋਂ ਆਕਾਸ਼ ਦਾਤਿਆ, ਹੱਥ ਜੋੜ ਮੈਂ ਕਰਦਾ ਹਾਂ ਅਰਦਾਸ ਦਾਤਿਆ, ਅਰਦਾਸ ਦਾਤਿਆ। ਡੂੰਘੇ ਕਾਵਿ ਸਮੁੰਦਰ ਦੇ ਵਿੱਚ ਲਾਵਾਂ ਤਾਰੀ ਮੈਂ, ਜੀ ਕਰਦਾ ਏ ਬੀਜ ਦਿਆਂ ਗੀਤਾਂ ਦੀ ਕਿਆਰੀ ਮੈਂ। ਕਾਵਿ ਸੁਗੰਧੀਆਂ ਆਵਣ, ਕਾਵਿ ਸੁਗੰਧੀਆਂ ਆਵਣ ਆਸ ਪਾਸ ਦਾਤਿਆ, ਹੱਥ ਜੋੜ ਮੈਂ ਕਰਦਾ ਹਾਂ ਅਰਦਾਸ ਦਾਤਿਆ, ਅਰਦਾਸ ਦਾਤਿਆ। ਇੱਕ ਮਨ ਇੱਕ ਚਿੱਤ ਹੋ ਸੈਦੋਕੇ ਰਿਹਾ ਅਰਜ ਗੁਜ਼ਾਰ ਜੀ। ਇੱਕ ਮਨ ਚਿੱਤ ਹੋ ਸੈਦੋਕੇ ਰਿਹਾ ਅਰਜ ਗੁਜ਼ਾਰ ਜੀ। ਆਦਿ ਮਾਤ ਤੋਂ ਅੰਤ ਤਾਈਂ ਕਰੋ ਬੇੜਾ ਪਾਰ ਜੀ। ਮਨ ਵਿੱਚ ਕਰਦੇ ਦਾਤਾ, ਮਨ ਵਿੱਚ ਕਰਦੇ ਵਿਦਿਆ ਦਾ ਪ੍ਰਕਾਸ਼ ਦਾਤਿਆ, ਹੱਥ ਜੋੜ ਮੈਂ ਕਰਦਾ ਹਾਂ ਅਰਦਾਸ ਦਾਤਿਆ, ਕਾਰਜ ਸਾਰੇ ਕਰ ਦੇਵੋ ਜੀ ਰਾਸ ਦਾਤਿਆ, ਅਰਦਾਸ ਦਾਤਿਆ, ਅਰਦਾਸ ਦਾਤਿਆ। ਬਹੁਤ ਬਹੁਤ ਧੰਨਵਾਦ ਜੀ।